ਕਰਦੀ ਗੱਲ ਸੁਣ ਵੇ ਵੰਜਲੀ ਮੁੱਗ ਭਰ ਕੇ ਕੱਢ ਲਿਆ ਕਾਲਜਾ।
ਤੇਰੀਆਂ, ਵਾਲਿਆ,
ਆਉਣ ਲਈ ਉਸਤਾਦ ਲਾਲ ਚੰਦ ਯਮਲਾ ਜੀ ਤੂੰਬੀ ਰੰਗ ਦਿਖਾ ਰਹੀ ਹੈ, ਸਾਡੇ ਸੋਹਣੇ ਪੰਜਾਬੀ ਬੱਚਿਆਂ ਨੂੰ ਵਿਰਸੇ ਵੱਲ ਲਿਜਾ ਰਹੀ ਹੈ। ਤੂੰਬੀ ਤਾਂ ਇੱਕ ਬਹਾਨਾ ਏ, ਅਸਲੀ ਮਕਸਦ ਉਸਤਾਦ ਜੀ ਦਾ ਬੱਚਿਆਂ ਨੂੰ ਵਿਰਸੇ ਵੱਲ ਲਿਜਾਣਾ ਏ, ਵਿਰਸੇ ਵੱਲ ਲਿਜਾਣਾ ਏ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਉਮੀਦ ਕਰਦਾ ਹਾਂ ਕਿ ਸਾਰੇ ਦੋਸਤ ਚੜ੍ਹਦੀ ਕਲਾ 'ਚ ਸਿਹਤਯਾਬ ਤੰਦਰੁਸਤ ਹੋਣਗੇ ਔਰ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਆਪ ਸਭ ਨੂੰ ਚੜ੍ਹਦੀ ਕਲਾ 'ਚ ਤੰਦਰੁਸਤ ਸਿਹਤਯਾਬ ਰੱਖੇ, ਤਾਂ ਜੋ ਤੁਸੀਂ ਸਾਨੂੰ ਐਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ। ਸੋ ਦੋਸਤੋ, ਦੇਖੋ ਜੀ, ਲੱਗੀਆਂ ਹੋਈਆਂ ਉਸਤਾਦ ਜੀ ਕੋਲ ਰੌਣਕਾਂ। ਉਸਤਾਦ ਜੀ ਕੋਲ ਹਰ ਰੋਜ਼ ਐਸੇ ਤਰ੍ਹਾਂ ਨੌਜਵਾਨ ਬੱਚੇ ਆਉਂਦੇ ਜਾਂਦੇ ਰਹਿੰਦੇ ਹਨ ਔਰ ਉਸਤਾਦ ਜੀ ਨੂੰ ਬਹੁਤ ਪਿਆਰ ਕਰਦੇ ਹਨ ਇਹ ਬੱਚੇ। ਉਸਤਾਦ ਜੀ ਨਾਲ ਗੱਲਾਂ ਕਰਦੇ ਹਨ, ਖੁਸ਼ ਹੁੰਦੇ ਹਨ ਅਤੇ ਉਸਤਾਦ ਜੀ ਤੋਂ ਤੂੰਬੀ ਸਿੱਖਣ ਦੇ ਬੜੇ ਹੀ ਆਸਾਨ ਜਿਹੇ ਢੰਗ ਵੀ ਸਿੱਖ ਕੇ ਜਾਂਦੇ ਹਨ। ਉਸਤਾਦ ਜੀ ਵੀ ਇਹਨਾਂ ਬੱਚਿਆਂ ਵਿੱਚ ਬੱਚੇ ਬਣ ਜਾਂਦੇ ਹਨ। ਆਓ ਜੀ ਫਿਰ ਇਹਨਾਂ ਬੱਚਿਆਂ ਦੇ ਵੀ ਮਨ ਦੇ ਵਿਚਾਰ ਜਾਣੀਏ ਕਿ ਇਹ ਆਪਣੀ ਵਿਰਾਸਤ ਨੂੰ, ਆਪਣੇ ਵਿਰਸੇ ਨੂੰ ਕਿੰਨਾ ਕੁ ਇਹਨਾਂ ਬੱਚਿਆਂ ਦੇ ਵਿਚਾਰ ਜਾਣਦੇ ਹਾਂ ਕਿ ਇਹਨਾਂ ਦੇ ਪੰਜਾਬੀ ਮਿਊਜ਼ਿਕ ਬਾਰੇ ਕੀ ਵਿਚਾਰ ਆ, ਜੋ ਸਾਡੇ ਵਿਰਾਸਤੀ ਲੋਕ ਸਾਜ਼ ਆ। ਸਾਡੇ ਅੱਜ ਦੇ ਬੱਚੇ ਸਾਡੇ ਵਿਰਾਸਤੀ ਲੋਕ ਸਾਜ਼ਾਂ ਨੂੰ ਕਿੰਝ ਦੇਖਦੇ ਆ ਤੇ ਕਿੰਨਾ ਕੁ ਪਸੰਦ ਕਰਦੇ ਆ। ਸੋ ਆਜੋ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਤੋ ਹਾਂਜੀ ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਅੱਛਾ ਜੀ, ਤੇ ਕਿੱਥੋਂ ਆਏ ਆਪਾਂ?
ਅਸੀਂ ਖਾਸ ਰੋਪੜ ਤੋਂ ਬਿਲੋਂਗ ਕਰਦੇ ਹਾਂ।
ਠੀਕ ਹੈ ਜੀ। ਤੇ ਉਸਤਾਦ ਜੀ ਨੂੰ YouTube ਤੇ ਦੇਖਿਆ ਸੀ ਪਹਿਲਾਂ ਜਾਂ Facebook ਤੇ ਜੀ?
ਹਾਂਜੀ, ਸਾਲ ਡੇਢ ਸਾਲ ਪਹਿਲਾਂ ਮੈਂ ਇਹਨਾਂ ਦੀ ਵੀਡੀਓ ਦੇਖੀ ਸੀਗੀ, YouTube 'ਤੇ ਦੇਖੀ ਸੀਗੀ ਅਤੇ ਉੱਥੋਂ ਪਤਾ ਲੱਗਾ ਵੀ ਇਹ ਤੂੰਬੀਆਂ ਜਿਹੜੀਆਂ ਬਣਾਉਂਦੇ ਆ, ਹੱਥੀਂ ਬਣਾਉਂਦੇ ਆ।
ਅੱਛਾ ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਫਿਰ ਹੌਲੀ ਹੌਲੀ ਜਦੋਂ ਅਸੀਂ ਕਾਲਜ ਆਏ ਹਾਂ, ਉੱਥੇ ਕਲਾਸਿਸ ਲਗਾਈਆਂ ਮਿਊਜ਼ਿਕ ਦੀਆਂ, ਯੂਥ ਫੈਸਟੀਵਲ ਦੇ ਵਿੱਚ ਅਸੀਂ ਪਾਰਟ ਲਿਆ ਅਤੇ ਉੱਥੋਂ ਫਿਰ ਹੌਲੀ ਹੌਲੀ ਸਾਨੂੰ ਸ਼ੌਂਕ ਪੈ ਗਿਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਫੋਕ ਵਗੈਰਾ ਦੇ ਵਿੱਚ ਜਦੋਂ ਦੇਖਿਆ ਵੀ ਤੂੰਬੀ ਦੇ ਹੌਲੀ ਹੌਲੀ ਅਸੀਂ ਵਜਾਉਣੀ ਸ਼ੁਰੂ ਕੀਤੀ ਅਤੇ ਉੱਦਾਂ ਹੀ ਫਿਰ ਸ਼ੌਂਕ ਪੈ ਗਿਆ ਬਸ ਵਜਾਉਣ ਦਾ।
ਹਾਂਜੀ। ਉਹ ਵਧੀਆ ਲੱਗਦੇ ਜੀ ਆਪਣੇ ਜਿਹੜੇ ਵਿਰਾਸਤੀ ਲੋਕ ਸਾਜ਼ ਆ। ਵੈਸੇ ਹੁਣ ਤਾਂ ਕੰਪਿਊਟਰ ਦਾ ਯੁੱਗ ਆ, ਹੁਣ ਕੰਪਿਊਟਰ 'ਚ ਮਿਊਜ਼ਿਕ ਬਣਦਾ ਹੈ ਨਾ ਜੀ।
ਹਾਂਜੀ।
ਜੋ ਜਿਹੜੇ ਇਹਨਾਂ ਦੀ ਆਵਾਜ਼ ਹੈ, ਜੋ ਸਾਡੇ ਵਿਰਾਸਤੀ ਲੋਕ ਸਾਜ਼ ਆ, ਇਹ ਦਿਲ ਨੂੰ ਛੂਹਣ ਵਾਲੀ ਆਵਾਜ਼ ਆ ਔਰ ਓਰੀਜਨਲ ਆਵਾਜ਼ ਹੈ ਜੀ। ਉਸਤਾਦ ਜੀ ਇਹ ਨਹੀਂ ਹੈ ਕਿ ਲੱਕੜ ਦੀਆਂ ਤੂੰਬੀਆਂ ਤਿਆਰ ਕਰਦੇ ਆ, ਉਸਤਾਦ ਜੀ ਘੀਆ ਦੀਆਂ, ਕੱਦੂ ਦੀਆਂ, ਬਿਲਾਂ ਦੀਆਂ ਔਰ ਨਾਰੀਅਲ ਦੀਆਂ ਤੂੰਬੀਆਂ ਤਿਆਰ ਕਰਦੇ ਆ। ਤੇ ਤੁਸੀਂ ਕੁਛ ਤੂੰਬੀ ਵਜਾਉਣੀ ਜਾਣਦੇ ਵੀ ਹੈ ਜਾਂ ਹਜੇ ਸਿੱਖ ਰਹੇ ਆ ਜੀ?
ਹਾਲੇ ਵੈਸੇ ਤਾਂ ਅਸੀਂ ਸਿੱਖ ਰਹੇ ਹਾਂ ਜੀ, ਉੱਦਾਂ ਮਾੜੀ ਮੋਟੀ ਵਜਾ ਲਈਦੀ ਆ ਥੋੜ੍ਹਾ ਬਹੁਤ।
ਤੇ ਤੇ ਅੱਜ ਉਸਤਾਦ ਜੀ ਉਹਨਾਂ ਕੋਲ ਕਿੱਦਾਂ ਆਉਣਾ ਹੋਇਆ ਜੀ?
ਬਸ ਸਾਡੀ ਪਹਿਲਾਂ ਵੀਰ ਆਇਆ ਸੀਗਾ ਸਾਡਾ, ਅਤੇ ਉਹ ਪਹਿਲਾਂ ਤੂੰਬੀ ਲੈ ਕੇ ਗਿਆ ਸੀਗਾ, ਉਹ ਸਿੱਖਦਾ ਵੀ ਇਹਨਾਂ ਤੋਂ, ਅਤੇ ਇਹਨਾਂ ਨੇ ਮੈਨੂੰ ਸਲਾਹ ਦਿੱਤੀ, ਕਹਿੰਦੇ ਵੀ ਅਸੀਂ ਜਾ ਕੇ ਆਉਂਦੇ ਹਾਂ, ਅਤੇ ਫਿਰ ਮੇਰੀ ਵੀ ਸਲਾਹ ਬਣ ਗਈ ਵੀ ਚਲੋ ਤੂੰਬੀ ਨਵੀਂ ਇੱਕ ਨਾਲੇ ਸਿੱਖਣ ਨੂੰ ਕੁਛ ਮਿਲੂਗਾ ਅਤੇ ਨਾਲੇ ਕੁਛ ਨਵਾਂ ਇੱਕ ਸਾਜ਼ ਇਕੱਠਾ ਹੋਜੂਗਾ।
ਹਾਂਜੀ, ਠੀਕ। ਮਤਲਬ ਆਪਣੇ ਵਿਰਾਸਤੀ ਲੋਕ ਸਾਜ਼ ਤੁਹਾਡੇ ਦਿਲ ਵਿੱਚ ਵਸ ਗਏ ਹੁਣ, ਤੁਹਾਨੂੰ ਸ਼ੌਂਕ ਹੋ ਗਿਆ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਗੱਲ ਆ। ਹਾਂਜੀ ਭਾਜੀ, ਤੇ ਤੁਸੀਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਕਰਨ।
ਠੀਕ ਹੈ ਜੀ। ਆਪਣਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਸਾਲਾਪੁਰ ਜੀ।
ਅੱਛਾ, ਸਾਲਾਪੁਰ ਦਾ। ਤੁਸੀਂ ਵੀ ਤੂੰਬੀ ਸਿੱਖਦੇ ਹੋ ਉਸਤਾਦ ਜੀ ਤੋਂ ਜੀ?
ਹਾਂਜੀ, ਮੈਂ ਤੂੰਬੀ ਸਿੱਖਦਾ।
ਚਲੋ, ਕਿੰਨੀ ਕੁ ਲੱਗੇ ਜੀ ਵਜਾਣ ਹੁਣ?
ਬਸ ਥੋੜ੍ਹਾ ਬਹੁਤਾ ਹੱਥ ਖੋਲੀ ਜਾਂਦੇ, ਸਿੱਖੀ ਜਾਂਦੇ ਹਾਂ ਰੋਜ਼ ਆ ਕੇ ਨਵਾਂ ਨਵਾਂ।
ਤੇ ਤੁਹਾਨੂੰ ਸ਼ੌਂਕ ਕਿੱਦਾਂ ਪਿਆ ਤੂੰਬੀ ਦਾ ਜੀ?
ਮੈਨੂੰ ਕਾਲਜ ਤੋਂ ਹੀ, ਮੈਂ ਕਾਲਜ ਲੱਗਿਆ ਤਾਂ ਉੱਥੇ ਫੈਸਟੀਵਲ ਦੇਖੇ, ਮੁੰਡੇ ਗਾਉਂਦੇ ਦੇਖੇ, ਤੂੰਬੀ ਵਜਾਉਂਦੇ ਦੇਖੇ, ਆਲੇ ਦੁਆਲੇ ਲੋਕਾਂ ਤੋਂ ਪਤਾ ਲੱਗਿਆ, ਤਾਂ ਹੌਲੀ ਹੌਲੀ ਫਿਰ ਸਿੱਖਣੇ ਦੀ ਚਾਹਨਾ ਹੋਈ।
ਅੰਦਰ ਇੱਕ ਹੋਰ ਆ ਡਰਿਲ ਦੇਖੀ ਤਾਂ ਅੰਦਰ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਘਰਦਿਆਂ ਦੀ ਪੂਰੀ ਸਪੋਰਟ ਆ ਜੀ ਤੁਹਾਨੂੰ, ਜੋ ਪੰਜਾਬੀ ਲੋਕ ਸਾਜ਼ ਤੁਸੀਂ ਸਿੱਖ ਰਹੇ ਆ?
ਹਾਂਜੀ ਹਾਂਜੀ, ਘਰਦਿਆਂ ਦੀ ਪੂਰੀ ਸਪੋਰਟ ਹੈ ਜੀ।
ਨਾ, ਬਹੁਤ ਵਧੀਆ ਜੀ। ਕਿੰਨੀ ਉਮਰ ਕਿੰਨੀ ਆ ਤੁਹਾਡੀ?
ਮੇਰੀ ਉਮਰ ਹੈ ਇੱਕੀ ਸਾਲ ਜੀ।
ਕੀ ਕਰ ਰਹੇ ਹੋ ਕਾਲਜ ਵਿੱਚ ਜੀ?
ਮੈਂ ਕਰ ਰਿਹਾ ਬੀ ਏ ਮਿਊਜ਼ਿਕ।
ਓਕੇ, ਮਿਊਜ਼ਿਕ ਦੀ ਕਰਦੇ ਜੀ?
ਹਾਂਜੀ।
ਉਹ ਵਾਹ ਜੀ ਵਾਹ, ਬਹੁਤ ਵਧੀਆ ਗੱਲ ਆ। ਤੇ ਭਾਜੀ ਤੁਸੀਂ,
ਅਸੀਂ ਬੀ ਏ ਮਿਊਜ਼ਿਕ ਕਰ ਰਹੇ ਹਾਂ ਜੀ।
ਤੁਹਾਡੀ ਕਿੰਨੀ ਉਮਰ ਆ?
ਮੇਰੀ ਉਮਰ ਵੀਹ ਸਾਲ ਜੀ।
ਸੋ ਇੱਧਰ ਆਪਣੇ ਦੋਸਤ ਬੈਠੇ ਜੀ, ਉਹ ਤੋਂ ਉਹ ਤਾਂ ਤੁਹਾਡੇ ਨਾਲ ਦੋਸਤ ਵੈਸੇ ਆਏ ਆ ਕਿ ਉਹ ਨਾ ਉਹ ਵੀ?
ਹਾਂ, ਨਹੀਂ ਵੈ ਉਹ ਤਾਂ ਵੈਸੇ ਹੀ ਹੈ ਜੀ।
ਚਲੋ ਠੀਕ ਆ। ਹਾਂਜੀ ਭਾਜੀ, ਤੁਹਾਨੂੰ ਕਿੱਦਾਂ ਲੱਗਦਾ ਜੀ ਫਿਰ ਆਪਣਾ ਜੋ ਵਿਰਾਸਤੀ ਮਿਊਜ਼ਿਕ ਹੈ ਜੀ?
ਬਹੁਤ ਜੀ, ਬਹੁਤ ਵਧੀਆ ਲੱਗਦਾ ਜੀ।
ਉਹ ਵਧੀਆ ਲੱਗ ਰਿਹਾ ਜੀ, ਉਸਤਾਦ ਜੀ ਸੇਵਾ ਕਰ ਰਹੇ ਆ ਵਿਰਾਸਤੀ ਮਿਊਜ਼ਿਕ ਦੀ, ਆਪਣੇ ਆਪਣੇ ਵਿਰਾਸਤੀ ਸਾਜ਼ ਹੈ ਜੀ ਇਹ।
ਹਾਂਜੀ ਹਾਂਜੀ, ਵਧੀਆ ਲੱਗਦਾ ਜੀ। ਹਾਂਜੀ।
ਸੋ ਦੋਸਤੋ, ਤੁਸੀਂ ਵੇਖਿਆ ਕਿ ਸਾਡੇ ਬੱਚਿਆਂ ਦੇ ਵਿੱਚ ਹੁਣ ਜੋ ਸਾਡੇ ਵਿਰਾਸਤੀ ਮਿਊਜ਼ਿਕ ਦਾ ਕਰੇਜ਼ ਕਹਿੰਦੇ ਹੁੰਦੇ ਆ ਜਿਹਨੂੰ ਆਪਾਂ, ਸ਼ੌਂਕ ਹੁਣ ਦੁਬਾਰਾ ਤੁਸੀਂ ਸਮਝ ਲਓ ਜਾਗ ਰਿਹਾ ਜੀ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬੱਚੇ ਸਾਡੀ ਵਿਰਾਸਤ ਵੱਲ ਨੂੰ ਮੁੜ ਰਹੇ ਆ। ਸੋ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਇਹ ਵਿਰਾਸਤੀ ਮਿਊਜ਼ਿਕ, ਸਾਡੀ ਵਿਰਾਸਤ ਪ੍ਰਮੋਟ ਕਰਨੀ ਸਾਡਾ ਹੱਕ ਬਣਦਾ ਜੀ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਵੀ ਸਾਡੇ ਬੱਚੇ ਸਾਡੀ ਵਿਰਾਸਤ ਵੱਲ ਨੂੰ ਮੁੜ ਸਕਣ, ਸਾਡੇ ਵਿਰਸੇ ਨਾਲ ਜੁੜ ਸਕਣ। ਸੋ ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦੇਣਾ ਜੀ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਉਸਤਾਦ ਜੀ ਕਹਿੰਦੇ ਹੁੰਦੇ ਹਨ ਕਿ ਅਗਰ ਸਾਡੇ ਬੱਚੇ ਸਾਡੇ ਵਿਰਾਸਤੀ ਮਿਊਜ਼ਿਕ ਨਾਲ ਜੁੜਨਗੇ, ਸਾਡੇ ਵਿਰਸੇ ਨਾਲ ਜੁੜਨਗੇ, ਤਾਂ ਸਾਡੇ ਵਿਰਸੇ ਤੋਂ ਜਾਣੂ ਹੋਣਗੇ, ਇਹ ਜਾਣ ਸਕਣਗੇ ਕਿ ਸਾਡਾ ਪੰਜਾਬੀ ਵਿਰਸਾ ਕਿੰਨਾ ਮਹਾਨ ਤੇ ਕਿੰਨਾ ਅਮੀਰ ਹੈ, ਕਿੰਨਾ ਵਿਰਸੇ ਨਾਲ ਜੁੜ ਕੇ ਹੀ ਇਹਨਾਂ ਬੱਚਿਆਂ ਨੂੰ ਪਤਾ ਲੱਗੇਗਾ ਕਿ ਸਾਡਾ ਪੰਜਾਬੀ ਵਿਰਸਾ ਦੁਨੀਆ ਦਾ ਸਭ ਤੋਂ ਮਹਾਨ ਵਿਰਸਾ ਹੈ।
ਜ਼ੋਰ ਨਾਲ ਵੀ ਨਹੀਂ ਜ਼ਿਆਦਾ ਕਰਨਾ ਹੈ। ਆ ਦੇ, ਆ ਦੇ।
ਇਸ ਧਰਤੀ ਤੇ ਆਉਣ ਲਈ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਵਿੱਚ ਭਰਤੀ ਹੋਣ ਲਈ ਅੰਗਰੇਜ਼ ਪੰਜਾਬੀ ਦੀ ਆਈਲੈਟਸ ਕਰਕੇ ਪੰਜਾਬੀ ਸਿੱਖ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਵਿੱਚ ਭਰਤੀ ਹੋਣ ਲਈ ਆਇਆ ਕਰਦੇ ਸਨ।
ਬਾਲੀ ਜੱਗ ਤੋਂ ਨਿਆਰਾ ਬਾਲੀ, ਮੱਝਾਂ ਚਾਰਦਾ ਜਗਤ ਦਾ।
ਇਹ ਹੈ ਸਾਡਾ ਪੰਜਾਬੀ ਵਿਰਸਾ ਦੋਸਤੋ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ ਔਰ ਸਾਡੇ ਚੈਨਲ ਨੂੰ ਫੋਲੋ ਕਰ ਲੈਣਾ। ਧੰਨਵਾਦ।
ਹੀਰ ਰੋਂਦੀ ਏ ਗਲ
ਅਗ ਰੰਝੇਟੇ ਮਾਹੀ ਦੇ, ਤੇਰੀਆਂ।
ਮੈਂ ਅਰਜ਼ਾਂ ਕਰਦੀ ਗੱਲ ਸੁਣ ਵੇ ਵੰਜਲੀ ਰੁੱਗ ਭਰ ਕੇ ਕੱਢ ਲਿਆ ਕਾਲਜਾ।
ਵਾਲਿਆ,
ਹੀਰ ਰੋਂਦੀ ਏ ਗਲੇ
ਅਗ ਰੰਝੇਟੇ ਮਾਹੀ ਦੇ,
ਕੁੜੀਆਂ ਭਲੇ ਘਰਾਂ ਦੀਆਂ
ਬੋਲਣ ਧੀਰੇ ਧੀਰੇ ਨੀ।
ਕੀ ਦੁੱਧ ਚੋ ਲਿਆ ਸੇਜ ਦਾ, ਲੂੰ ਲਾ ਲਾ ਲੀਆਂ ਪਲੰਗ ਦੀਆਂ, ਸੱਚ ਆਖਾਂ ਤੇਰੇ ਬਾੜੇ ਚੋਂ ਨਾ ਤੋੜ ਲਏ ਮਤੀਰੇ ਨੀ।
ਬਸ ਇੰਨਾ ਕੁ।
ਇੰਨਾ।